इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ 45 ਬਾਅਦ ਇਹਨਾਂ ਨਾਲ ਪਰਿਵਾਰਕ ਵੰਸ ਤੇ ਇਹਨਾਂ ਨੇ ਜਿਹੜੀ ਸਭ ਤੋਂ ਵੱਡੀ ਗੱਲ ਇਹ ਆ ਵੀ ਸਾਡੇ ਪੁਲਿਸ ਦਾ ਇਹਨਾਂ ਨੇ ਕਿਹਾ ਪੰਜਾਬ ਦੇ ਵਿੱਚ ਸਾਰੀਆਂ ਪੁਲਿਸ ਲਾਈਨਸ ਦੇ ਵਿੱਚ ਇਹਨਾਂ ਦੀ ਮੈਂ ਇੱਕ ਜਿਹੜੀ ਅੱਛੀ ਸੋਚ ਨੂੰ ਇਸ ਕਰਕੇ ਕਹਿੰਦੇ ਵੀ ਪੁਲਿਸ ਦੀ ਡਿਊਟੀ ਸਭ ਤੋਂ ਜ਼ਿਆਦਾ ਹੈ ਤੇ ਪੁਲਿਸਮੈਨ ਕਈ ਵਾਰੀ ਹੋ ਸਕਦਾ ਹੈ ਸਿਹਤ ਬਾਰੇ ਪ੍ਰੋਪਰ ਧਿਆਨ ਨਹੀਂ ਕਰ ਪਾਉਂਦੇ ਤੇ ਉਹਨਾਂ ਨੂੰ ਜ਼ਰੂਰੀ ਚੈੱਕਅਪ ਕਰਾਓ ਕਿਉਂਕਿ ਜੇ ਹੈਲਦੀ ਪੁਲਿਸਮੈਨ ਹੈ ਤੇ ਸੇਫ ਐਂਡ ਸਿਕਿਓਰ ਸੋਸਾਇਟੀ ਹੈ ਇਹਨੂੰ ਮੰਨ ਕੇ ਚੱਲੋ ਤੇ ਇਸੇ ਲੜੀ ਦੇ ਵਿੱਚ ਇਹਨਾਂ ਨੇ ਸਪੈਸ਼ਲੀ ਇਹ ਇੰਗਲੈਂਡ ਤੋਂ ਆਏ ਹਨ ਵੀ ਨਾਰਮਲ ਇਹ ਅਕਸਰ ਆਉਂਦੇ ਰਹਿੰਦੇ ਆ ਕੈਂਸਲੀ ਪਰ ਇਹ ਕਹਿੰਦੇ ਸੀ ਵੀ ਪੁਲਿਸ ਲਈ ਕਿਉਂਕਿ ਪੁਲਿਸ ਲੜੀ ਮਤਲਬ ਮੈਨਸ ਰੱਖਿਆ ਵੀ ਕਰਦੀ ਹੈ ਤੇ ਇਹ ਕਹਿੰਦੇ ਵੀ ਜਿਹੜੀਆਂ ਡਿਊਟੀਆਂ ਇਹਨੀਆਂ ਕਰਦੇ ਆ ਤੇ ਉਹਨਾਂ ਨੂੰ ਚੈੱਕ ਅਪ ਕਰਾਉਣ ਲਈ ਮੈਂ ਚਾਹੂੰਗਾ ਵੀ ਤੁਹਾਡੇ ਇੱਥੇ ਟੈਸਟ ਹੋ ਜੇ ਇੱਥੇ ਸਾਡੇ ਪੁਲਿਸ ਮੁਲਾਜ਼ਮ ਤੇ ਰਿਟਾਇਰ ਪੁਲਿਸ ਮੁਲਾਜ਼ਮ ਪੁਲਿਸ ਮੁਲਾਜ਼ਮਾਂ ਦੇ ਪਰਿਵਾਰ ਤੇ ਅਸੀਂ ਸਾਰੇ ਪਟਿਆਲੇ ਨੇ ਸੱਦਾ ਦਿੱਤਾ ਪਰ ਇਹਦੇ ਨਾਲ ਨਾਲ ਸਾਡੇ ਜਿਹੜੇ ਲੋਕਲ ਹੈਗੇ ਆ ਉਹਨਾਂ ਨੂੰ ਵੀ ਅਸੀਂ ਇਨਵਾਈਟ ਕਰਾਂਗੇ ਵੀ ਇਹਦਾ ਫਾਇਦਾ ਠਾਓ ਤਾਂ ਕਿ अर्ली ਡਿਟੈਕਸ਼ਨ ਉਹਦੇ ਨਾਲ ਹੀ ਇਲਾਜ ਹੁੰਦਾ ਤੇ ਸਪੈਸ਼ਲੀ ਮੈਂ ਮਤਲਬ ਪੁਲਿਸ ਵਿਭਾਗ ਵੱਲੋਂ ਤੇ ਅਸੀਂ ਆਪਦੀ ਰੇਂਜ ਦੇ ਵਿੱਚ ਹੁਣ ਕਰਾਵਾਂਗੇ ਨੈਕਸਟ ਤੋਂ ਸੰਗਰੂਰ ਕਰਾਵਾਂਗੇ ਫਿਰ ਅੱਗੇ ਬਰਨਾਲਾ ਮਲੇਰਕੋਟਲਾ ਕਰਾਵਾਂਗੇ ਸਾਰੇ ਪੰਜਾਬ ਦੀਆਂ ਪੁਲਿਸ ਲਾਈਨ ਦੇ ਵਿੱਚ ਵੀ ਹੋਊਗਾ ਇਨਰ ਅਥਰੈਂਕਸ ਵੀ ਕਰਦੇ ਆ ਇਹਦੇ ਚ ਦੋ ਗੱਲਾਂ ਐ ਟੈਸਟ ਤਾਂ ਸ਼ਾਇਦ ਆਪਣੇ ਕੋਲੇ ਫੈਸਿਲਿਟੀ ਵੀ ਐ ਸਾਡੇ ਕੋਲੇ ਮੈਡੀਕਲ ਸਾਨੂੰ ਉਹ ਮਿਲਦਾ ਵੀ ਐ ਪਰ ਕਈ ਵਾਰੀ ਅਸੀਂ ਛਾਏ ਹੁੰਨੇ ਆ ਜਿਵੇਂ ਮੈਂ ਵੀ ਆਪਣੀ ਹੈਲਥ ਚੈੱਕਅਪ ਲਈ ਵੀ ਜਲ ਕੋਈ ਚ ਨਹੀਂ ਹੁੰਦਾ ਜਿਵੇਂ ਇੱਕ ਦੱਸ ਦੇ ਵੀ ਟੈਂਡੈਂਸੀ ਐ ਪੁਲਿਸ ਮੁਲਾਜ਼ਮ ਡਿਊਟੀ ਤੇ ਲੱਗੇ ਰਹਿੰਦੇ ਦਿਨ ਰਾਤ ਤੇ ਖਾਣ ਪਾਣੀ ਓਹ ਆ ਵੀ ਜਿਵੇਂ ਉਹ ਘਰ ਦੀ ਗੱਲ ਦਸੀਏ ਬਾਹਰ ਹੀ ਤਕਰੀਬਨ ਡਿਊਟੀਆਂ ਤੇ ਗਏ ਖਾਂਦੇ ਆ ਇਸ ਕਰਕੇ ਵੀ ਇਹਨਾਂ ਨੂੰ ਵੀ ਜਿਵੇਂ ਸੋਸਾਇਟੀ ਦੇ ਵਿੱਚ ਕੈਂਸਰ ਦੀ ਰੇਸ਼ੋ ਐ ਓਵੇਂ ਹੀ ਇਹਦਾ ਮਤਲਬ ਪੁਲਿਸਮੈਨ ਚ ਵੀ ਹੋਊਗੀ ਤੇ ਉਹਦੇ ਲਈ ਮੈਨੂੰ ਲੱਗਦਾ ਵੀ ਅਸੀਂ ਸਪੈਸ਼ਲੀ ਇਹ ਤੇ ਚੰਗੀ ਗੱਲ ਇਹ ਦੇਖੋ ਕੱਲ ਕਿੰਨੀ ਬੱਦਲ ਵਾਈ ਸੀ ਕਿੰਨੀ ਧੁੰਦ ਸੀ ਤੇ ਚੰਗਾ ਕੰਮ ਹੁੰਦਾ ਤੇ ਅੱਜ ਸੂਰਜ ਵੀ ਖੜਿਆ ਤੇ ਮਤਲਬ ਇਹ ਵੀ ਮੈਂ ਕਹਿਣਾ ਵੀ ਉਹਨੂੰ ਕਰ ਗਿਆ ਜੱਲ ਜੱਲ ਸਾਹਿਬ ਨੇ ਨਤਮਸਤਕ ਵੀ ਹੋਏ ਆ ਗੁਰਦੁਆਰਾ ਸਾਹਿਬ ਗਏ ਆ ਉੱਥੇ ਮੱਥਾ ਟੇਕਿਆ ਕਹਿੰਦੇ ਬਹੁਤ ਚਿਰ ਬਾਅਦ ਅਸੀਂ ਜਿਹੜਾ ਗੁਰਦੁਆਰਾ ਸਾਹਿਬ ਮੈਂ ਬੈਠ ਕੇ ਕੀਰਤਨ ਸੁਣਿਆ ਤੇ ਇਹਨਾਂ ਦੀ ਨੇਕ ਭਾਵਨਾ ਨੂੰ ਸਲੂਟ ਕਰਦੇ ਆ ਤੇ ਇਹੋ ਜੀ ਜਿਹੜੇ ਜਿਹੜੀ ਨਾ ਪੁਲਿਸ ਨੂੰ ਸ਼ਾਬਾਸ਼ ਮਿਲਦੀ ਹੈ ਮੈਂ ਹਮੇਸ਼ਾ ਕਹਿੰਦਾ ਉਹ ਆਕਸੀਜਨ ਦਾ ਕੰਮ ਕਰਦੀ ਜਦੋਂ ਸੋਸਾਇਟੀ ਦੇ ਚੰਗੇ ਲੋਕ ਰੈਕੋਗਨਾਈਜ਼ ਕਰਦੇ ਆ ਪੁਲਿਸ ਦੀ ਮਿਹਨਤ ਨੂੰ ਤੇ ਉਹ ਕਹਿੰਦੇ ਆ ਵੀ ਤੁਸੀਂ ਮਿਹਨਤ ਕਰਦੇ ਹੋ ਤੁਹਾਨੂੰ ਸ਼ਾਬਾਸ਼ ਜਿੰਨੇ ਆ ਉਹ ਆਕਸੀਜਨ ਦਾ ਕੰਮ ਕਰਦੀ ਹੈ ਤੇ ਇਹ ਜਿਹੜਾ ਇਹਨਾਂ ਦਾ ਇੱਕ ਜਿਹੜਾ ਕਹਿੰਦਾ ਵੀ ਜੈਸਚਰ ਹੈ ਉਹ ਸਾਡੇ ਲਈ ਬਹੁਤ ਹੀ ਵੱਡੀ ਗੱਲ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਸਾਰੇ ਪੁਲਿਸ ਡਿਪਾਰਟਮੈਂਟ ਵੱਲੋਂ ਤੇ ਐਸਐਸਪੀ ਪਟਿਆਲਾ ਤੇ ਉਹਨਾਂ ਦੀ ਟੀਮ ਨੂੰ ਖਾਸ ਤੌਰ ਤੇ ਜਿਨ੍ਹਾਂ ਨੇ ਬੜਾ ਅੱਛਾ ਇੰਤਜ਼ਾਮ ਕੀਤਾ ਤੇ ਮੁਲਾਜ਼ਮਾਨਾਂ ਨੂੰ ਸੌਂਪ ਦਿੱਤਾ ਹੈ ਤੇ ਆਈਆਰਪੀ ਦੇ ਵੀ ਆਉਣਗੇ ਪੁਲਿਸ ਕਮਾਂਡੋ ਦੇ ਆਉਣਗੇ ਇੰਟੈਲੀਜੈਂਸ ਦੇ ਆਉਣਗੇ ਕਾਉਂਟਰ ਇੰਟੈਲੀਜੈਂਸ ਦੇ ਆਉਣਗੇ ਰੇਲਵੇ ਪੁਲਿਸ ਦੇ ਆਉਣਗੇ ਸਾਰੇ ਮੁਲਾਜ਼ਮਾਂ ਨੂੰ ਖੁੱਲਾ ਸੱਦਾ ਦਿੱਤਾ ਹੈ ਮੈਨੂੰ ਲੱਗਦਾ ਹੈ ਕਈ ਬੜੀ ਸ਼ਾਇਦ ਨੰਬਰ ਦੇਖਨੇ ਸ਼ਾਮ ਤੱਕ ਪਤਾ ਲੱਗ ਜੂ ਕਿੰਨਾ ਪਰ ਅਸੀਂ ਚਾਹਾਂਗੇ ਵੀ ਜੇ ਲੋੜ ਪਈ ਦੁਆਰਾ ਵੀ ਰਿਕਵੈਸਟ ਕਰਾਂਗੇ ਧਾਲੀਵਾਲ ਸਾਹਿਬ ਸਾਡੇ ਆਪਦੇ ਹੀ ਆ ਵਿੱਚੋਂ ਜਿੱਥੋਂ ਸ਼ੁਰੂ ਹੋਇਆ ਹੁੰਦਾ ਨਾ ਤੇ ਜਿਸ ਗੱਲ ਤੋਂ ਸ਼ੁਰੂ ਹੋਇਆ ਹੁੰਦਾ ਅੱਧਾ ਪੰਜਾਬ ਦਾ ਢੇਡਾ ਕੱਢਿਆ ਜਦੋਂ ਜੇ ਕਿਸੇ ਮਹਿਸੂਸ ਕੀਤਾ ਮੁਲਾਜ਼ਮਾਂ ਨੇ ਹੋਰ ਅਸੀਂ ਧਾਲੀਵਾਲ ਸਾਹਿਬ ਨੂੰ ਫੇਰ ਕਹਿਣਾ ਇੰਗਲੈਂਡ ਤੋਂ ਤਾਂ ਇਹ ਆਪਾਂ ਦਾ ਜਿਵੇਂ ਇਥੋਂ ਸੰਗਰੂਰ ਜਾਣਾ ਉਹਨਾਂ ਨੇ ਐਵੇਂ ਇੰਗਲੈਂਡ ਬਣਾਇਆ ਵੇ ਹਾਂ ਥੈਂਕ ਯੂ ਜੀ ਥੈਂਕ ਯੂ ਯੇਹ ਲਾਈਨ ਦੀ ਲੱਗਦੀ ਹੈ ਖਤਮ ਹੋ ਗਿਆ ਹੁਣ ਰਕਮ ਇਹ ਲਾਈਨ ਦੀ ਰੱਖਤੀ ਹੈ ਖਤਮ ਹੋ ਗਿਆ ਹੁਣ ਦਾ ਕੰਮ